ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭੌਆਂ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆਪਾਂ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ। ਇੱਕ ਗੱਭਣ ਤਿਆਰ, ਦੋ ਗੱਭਣ ਤਿਆਰ ਆ,
ਹਾਂਜੀ, ਗੱਭਣ ਤਿਆਰ
ਦੋ ਗੱਭਣ ਤਿਆਰ ਤੇ ਇੱਕ ਸੂਈ ਸਵਾਈ।
ਹਾਂਜੀ, ਨਹੀਂ ਵੀਰ ਜੀ, ਉਹ ਵੱਡੀ ਵੀਹ ਕਿਲੋ ਵਾਲੀ ਨਹੀਂ ਆਪਾਂ ਵਿੱਚ ਪਾਉਣੀ, ਉਹ ਆਪਾਂ ਸੂਈ ਸਵਾਈ ਪਾਵਾਂਗੇ ਅੱਜ।
ਠੀਕ ਜੇ, ਤਿੰਨ ਝੋਟੀਆਂ ਦਿਖਾਉਂਦੇ ਤੁਹਾਨੂੰ ਅੱਜ ਦੀ ਵੀਡੀਓ 'ਚ।
ਹਾਂਜੀ, ਤਿੰਨ, ਇੱਕ ਗੱਭਣ ਤੇ ਦੋ ਸੂਈਆਂ।
ਆਪਾਂ ਪਹੁੰਚੇ ਵੀਰ ਸ਼ੇਰੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਨਾਂ ਦੀ ਜਾਣਕਾਰੀ ਸਾਰੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਕਿਰਪਾ ਜੀ ਗੁਰੂ ਰਾਮਦਾਸ ਦੀ ਵੀਰ ਜੀ।
ਕਿਰਪਾ ਚਾਹੀਦੀ ਆ।
ਹਾਂਜੀ ਹਾਂਜੀ, ਵੇਗੀਆਂ ਵੇਗੀਆਂ ਵੀਰ ਜੀ, ਤਿੰਨ ਫੇਰ ਲੈਂਦੀਆਂ ਜੀ।
ਵੇਗੀਆਂ ਵੀ ਤਿੰਨੇ ਝੋਟੀਆਂ ਫਿਰ ਤਿੰਨ ਫੇਰ ਲੈਂਦੀਆਂ?
ਮਹਾਰਾਜ ਗੁਰੂ ਰਾਮਦਾਸ ਦੇਈ ਜਾਂਦਾ, ਆਪਾਂ ਲਈ ਆਉਂਦੇ ਆ ਜੀ।
ਠੀਕ ਜੇ, ਬਿਲਕੁਲ ਸਹੀ ਗੱਲ ਜੇ।
ਹਾਂਜੀ,
ਤੇ ਵੀਰ ਜੀ ਆਪਣਾ ਨਾਂ ਤੇ ਐਡਰੈਸ ਦੱਸਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਜੇ।
ਹਾਂਜੀ,
ਤੇ ਫਿਰ ਇਹ ਵੀ ਨਗੀਨੇ ਘਰ ਘਰ ਪਹੁੰਚਾ ਦੇਣੇ ਸਵੇਰ ਤੱਕ?
ਮੈਂ ਨਾ ਨਗੀਨੇ ਵੀਰ ਜੀ ਘਰ ਘਰ ਪਹੁੰਚਾ ਦੇਣੇ ਡੇਲੀ। ਆਪਣੀ ਵੀਡੀਓ ਤੁਹਾਨੂੰ ਪਤਾ ਹੁੰਦਾ ਹੀ ਹੈ, ਡੇਲੀ ਤੇ ਤਿੰਨ ਚਾਰ ਆਪਾਂ ਪਾਉਂਦੇ ਆ ਤੇ ਵੀਰ ਭਰਾ ਬਸ
ਹਾਂ ਹਾਂ, ਵੀਰ ਫੋਨ ਕਰਦੇ ਕਹਿੰਦੇ ਵੀ ਵੀਰ ਨੇ ਘਰ ਘਰ ਨਗੀਨਾ ਪਹੁੰਚਾਤਾ।
ਮੈਂ ਤੁਹਾਨੂੰ ਦੱਸਣਾ ਇੱਕ ਵੀਰ ਜੀ, ਅੱਜ ਆਪਣੇ ਵੀਡੀਓ ਤੋਂ ਪਹਿਲਾਂ ਕਿਸੇ ਵੀਰ ਨੂੰ ਆਪਾਂ WhatsApp ਤੇ ਵੀਡੀਓ ਪਾ ਕੇ ਆਪਾਂ ਪਹੁੰਚਾਤੀ ਆ, ਤੇ ਉਹ ਵੀ ਉਸ ਤਰ੍ਹਾਂ ਬੜੀ ਝੋਟੀ ਖਰੀ ਸੀ।
ਅੱਛਾ ਜੀ, ਹਾਂ ਮੈਨੂੰ ਦੱਸਣ ਦੇ ਤੁਸੀਂ ਪੰਜ ਕੁ ਝੋਟੀਆਂ ਪਾਉਣੀਆਂ ਅੱਜ।
ਹਾਂਜੀ ਹਾਂਜੀ, ਤੇ ਉਹ ਫਿਰ ਵਿੱਚੋਂ ਚੱਲ ਗਈ ਜੀ ਇੱਕ।
ਠੀਕ ਠੀਕ ਜੀ, ਕਰੀਏ ਸ਼ੁਰੂਆਤ?
ਹਾਂਜੀ ਹਾਂਜੀ, ਕਰੀਏ ਵੀਰ ਜੀ।
ਦੱਸਿਓ ਇਹਦੀ ਜਾਣਕਾਰੀ ਪਹਿਲੀ ਦੀ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ, ਤੇ ਇਹਦੇ ਕੋਲ ਮੰਨ ਲਓ ਵੀ ਇਸ ਟਾਈਮ ਤੇ ਨੌ ਕਿਲੋ ਦੁੱਧ ਆ ਤੇ ਡੇਢ ਕੁ ਮਹੀਨੇ ਦੀ ਸੂਈ ਆ, ਮਗਰ ਫੀਮੇਲ ਕਾਫ ਆ ਇਹਦੇ।
ਅੱਛਾ ਜੀ, ਠੀਕ ਜੀ,
ਤੇ ਬਾਕੀ ਆਪਾਂ ਤੋਰ ਕੇ ਵਿਖਾ ਦਿੰਦੇ ਆ, ਵੀਰ ਭਰਾਵਾਂ ਨੇ ਵੇਖ ਹੀ ਲੈਣਾ।
ਠੀਕ ਜੀ। ਲਓ ਜੀ ਵੀਰ ਜੀ, ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਦੇਖੋ, ਨੌ ਲੀਟਰ ਵੀਰ ਜੀ ਖੁੱਲਾ ਡੁੱਲਾ ਦੁੱਧ ਆ, ਕੋਈ ਵੀਰ ਭਰਾ ਆਪਣੀ ਆਣ ਕੇ ਤਸੱਲੀ ਕਰ ਲੈ ਜਦੋਂ ਮਰਜ਼ੀ।
ਪਿੱਠ ਪੁੜੇ ਦੀ ਐ ਚੌੜੀ ਮੈਂ, ਬਾਕੀ ਸਿੰਘ ਛਿਬਰਾ ਆ ਗਿਆ, ਅੱਖ ਮਣਕੀ ਆ ਗਈ ਜੇ।
ਹਾਂਜੀ, ਪਿੱਠ ਪੁੜੇ ਦੀ ਬਹੁਤ ਚੌੜੀ ਆ। ਸਿੰਘ ਸ਼ਿਵਰਾ ਆ ਗਿਆ ਵੀਰ ਜੀ। ਹਾਂਜੀ ਹਾਂਜੀ,
ਆਰਡਰ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਲਓ ਜੀ ਵੀਰ ਜੀ, ਚੈੱਕ ਕਰੋ ਤੁਸੀਂ ਥਣਾਂ ਦਾ ਸਾਈਜ਼ ਗਾਇਬ।
ਆਰਡਰ ਕੁਆਲਿਟੀ ਬਹੁਤ ਘੈਂਟ ਆ ਵੀਰ ਜੀ, ਦੁੱਧ ਨੌ ਕਿਲੋ ਖੁੱਲਾ ਡੁੱਲਾ।
ਆਰਡਰ ਦੇ ਕਰਮ ਵਾਲੀ ਨੇ ਨਜ਼ਾਰੇ ਬੱਧੇ ਪਏ ਹੈਗੇ ਆਰਡਰ ਵੱਲੋਂ।
ਇਹ ਵੀ ਜੀ ਅੱਜ ਹੀ ਆਈ, ਆਪਾਂ ਅੱਧਾ ਕੁ ਕਿਲੋ ਉੱਥੇ ਵੀ ਚੋ ਕੇ ਆਪਾਂ ਪਾਸ ਕੀਤੀ ਆ।
ਠੀਕ ਜੀ, ਮਗਰ ਫੀਮੇਲ ਕਾਫ ਆ।
ਹਾਂਜੀ, ਮਗਰ ਫੀਮੇਲ ਪੂਰੀ ਵੀਰ ਜੀ।
ਕਿੰਨੇ ਕੁ ਟਾਈਮ ਦਾ ਹੈ?
ਵੱਧ ਤੋਂ ਵੱਧ ਮੰਨ ਲਓ ਤੁਸੀਂ ਡੇਢ ਤੋਂ ਦੋ ਮਹੀਨੇ ਮੰਨ ਕੇ ਚੱਲੋ, ਜੇ ਜ਼ਿਆਦਾ ਹੋਊਗਾ ਦੋ ਹੀ ਮੰਨ ਕੇ ਚੱਲੇ ਕੋਈ ਵੀਰ ਭਰਾ।
ਚਲੋ ਦੋ ਹੀ ਮੰਨ ਲਓ ਤੁਸੀਂ। ਠੀਕ ਜੀ, ਪਿੱਠ ਪੁੜੇ ਦੀ ਚੰਗੀ ਆ, ਵਜਨ ਵਜਨ ਪੂਰਾ ਮੈਂ ਦਾ।
ਬਾਕੀ ਬਾਡੀ ਲਾਈਨ ਦੀ ਬਹੁਤ ਚੰਗੀ ਆ। ਵਜਨ ਦੇ ਵੀਰ ਜੀ ਤੁਹਾਡੇ ਸਾਹਮਣੇ ਹੀ ਆ, ਵੇਖੋ ਪਲੀ ਪਲੋਸੀ ਆ ਮੱਝ।
ਹੂੰ, ਬਾਕੀ ਥੱਲਿਓਂ ਵੀ ਕਰਮਾਂ ਵਾਲੀ ਨੇ ਰੌਣਕਾਂ ਲਾਈਆਂ ਗੇ।
ਹਾਂਜੀ, ਬਾਕੀ ਥਣ ਭਾਂਡੇ ਤੋਂ ਵੀਰ ਜੀ ਅੰਦਾਜ਼ਾ ਲੱਗਦਾ ਹੀ ਹੈ ਵੀਰ ਭਰਾਵਾਂ ਨੂੰ।
ਲਓ ਜੀ ਵੀਰ, ਚੈੱਕ ਕਰ ਸਕਦੇ ਕਿਹੜਾ ਜੇ ਕਾਫ ਇਹਦਾ।
ਇਹਦਾ ਵੀ ਜੀ ਆ ਜੇ ਫੀਮੇਲ ਕਾਫ ਆ, ਤੇ ਵੱਧ ਤੋਂ ਵੱਧ ਦੋ ਮਹੀਨਿਆਂ ਦਾ ਹੋਊਗਾ ਜੇ।
ਲਓ ਜੀ ਵੀਰ ਜੀ, ਚੈੱਕ ਕਰ ਸਕਦੇ ਜੇ।
ਹਾਂਜੀ
ਚਲੋ ਆਪਾਂ ਦੋ ਦਾ ਹੀ ਲੈ ਕੇ ਚੱਲਦੇ ਹਾਂ, ਆਪਾਂ ਡੇਢ ਦਾ ਕਿਉਂ ਕਹਿਣਾ।
ਹਾਂਜੀ ਹਾਂਜੀ
ਠੀਕ ਹੈ, ਬਾਕੀ ਸਮਝ ਲਾ ਲੈਣੀ ਵੀਰਾਂ ਨੇ ਆਪਣੀ।
ਹਾਂਜੀ ਹਾਂਜੀ।
ਤੇ ਬਾਕੀ ਦੀ ਜਾਣਕਾਰੀ ਰੇਟ ਦੀ ਰਹਿ ਗਈ ਹੁਣ। ਦੱਸੋ ਵੀਰ ਜੀ ਕੀ ਰੇਟ ਰੱਖਣਾ ਇਹਦਾ?
ਰੇਟ ਵੀ ਜੀ ਵੇਖੋ, ਐਡੀ ਮਹੀਂ ਤੁਹਾਨੂੰ ਪਤਾ ਕੱਦ ਵਜਨ ਦੀ ਬੜੀ ਵੱਡੀ ਆ, ਤੇ ਵੇਚਣ ਨੂੰ ਆਪਾਂ ਮੰਨ ਲਓ ਸੱਤਰ ਪਝੱਤਰ ਦੀ ਵੇਚ ਸਕਦੇ ਹਾਂ, ਪਰ ਆਪਾਂ ਲਾਲਚ ਵਾਲੇ ਪਾਸੇ ਨਹੀਂ, ਇੱਕੋ ਹੀ ਰੇਟ ਪੈਂਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਕਰ ਦਾਂਗੇ।
ਹਾਂਜੀ, ਹਾਂ ਲਓ ਜੀ ਵੀਰ ਜੀ, ਪੈਂਹਠ ਹਜ਼ਾਰ ਚੋਂ ਦੋ ਸੌ ਰੁਪਏ। ਭੁਲੇਖਾ ਭੁਲੇਖਾ ਤਾਂ ਨਹੀਂ ਲੱਗਦਾ?
ਨਹੀਂ ਨਹੀਂ ਵੀਰ ਜੀ, ਬਿਲਕੁਲ ਜਾਇਜ਼।
ਆਰਡਰ ਬੜਾ ਬਣਾਈ ਫਿਰਦੀ ਕਰਮ ਵਾਲੀ।
ਮੈਂ ਤੁਹਾਨੂੰ ਦੱਸਣ ਡਿਆ ਵੀ ਸੱਜਰ ਪਰੇ ਕਰਨ ਦੇ ਹੀ ਹੈਗੇ ਕੋਈ ਹੈ ਹੀ ਸੱਜਰਿਆ ਤੇ ਸੱਜਣਾ ਨੂੰ ਪਰੇ ਕੀ ਆਖਣਾ, ਭਾਅ ਨਾ ਦੇਣੇ, ਤੁਹਾਨੂੰ ਪਤਾ ਹੀ ਆ ਵੀਰ ਭਰਾ, ਆਪਾਂ ਡੇਲੀ ਮਾਲ ਵੇਚਣਾ ਵਾ ਤੇ ਡੇਲੀ ਦੀ ਆਪਣੀਆਂ ਹਿਸਾਬ ਨਾਲ ਚਲੋ ਚਲੋ।
ਲਓ ਜੀ, ਠੀਕ ਜੀ। ਚਲੋ ਆਪਾਂ ਭਾਅ ਨਾ ਦੇਣੇ ਹੁੰਦੇ ਹੈਗੇ। ਹੂੰ ਨਹੀਂ ਪਤਾ ਗੱਲ ਕੀ ਆ, ਸਾਨੂੰ ਵੀ ਖੁਸ਼ੀ ਹੁੰਦੀ ਯਾਰ ਉਹ ਕਿਸੇ ਦਾ ਮਾਲ ਵਿਕ ਜਾਂਦਾ ਨਾ, ਹੁੰਦਾ ਭਾਅ ਨਾ।
ਹਾਂਜੀ ਹਾਂਜੀ ਹਾਂਜੀ, ਭਾਅ ਨਾ ਹੁੰਦਾ ਤੇ ਵੀਰ ਜੀ ਤੁਹਾਨੂੰ ਪਤਾ ਹੀ ਹਰ ਕੋਈ ਵੀਰ ਭਰਾ ਖਰੀਦਣ ਵਾਲਾ।
ਹਾਂ, ਬਿਲਕੁਲ ਸਹੀ ਗੱਲ ਜੀ। ਚਲੋ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਇਹਦੀ ਕੀ ਜਾਣਕਾਰੀ ਜੇ।
ਹਾਂਜੀ, ਇਹ ਵੀਰ ਜੀ ਨੀਲੀ, ਇਹ ਨੀਲੀ ਦੀ ਮਹੀਂ ਜੇ ਤੇ ਸਿਰਫ ਨਿਸ਼ਾਨ ਸਾਰੇ ਹੀ ਇਹਦੇ ਕਵਰ ਨੇ ਤੇ ਨਾਸਾਂ ਤੇ ਵੀ ਮੰਨ ਲਓ ਨਿਸ਼ਾਨ ਹੈਗਾ ਪਿਓਰ ਨੀਲੀ 'ਚ ਹੀ ਆਉਂਦੀ ਆ।
ਹਾਂਜੀ, ਠੀਕ ਜੇ। ਹਾਂਜੀ ਹਾਂਜੀ,
ਤੇ ਇਹਦੇ ਕੋਲ ਮੰਨ ਲਓ ਵੀ ਅੱਜ ਦੇ ਸਮੇਂ ਨਾਲ ਕੋਈ ਦਸ ਲਾ ਲੇ, ਗਿਆਰਾਂ ਲਾ ਲੇ, ਬਿਲਕੁਲ ਬੌਲਾ ਰੈਡੀ ਆ।
ਠੀਕ ਜੀ।
ਅਜੇ ਸਾਰੀ ਵੀਰ ਜੀ ਸੂਈ ਨੂੰ ਸਾਰੇ ਚਾਰ ਪੰਜ ਦਿਨ ਹੀ ਹੋਏ, ਇੱਧਰ ਵੇਖੋ ਚਾਰ ਵੀ ਨਹੀਂ ਹੋਣੇ ਮੇਰੇ ਖਿਆਲ ਨਾਲ, ਘੱਟ ਹੋਣੇ ਜੇ।
ਲਓ,
ਪਰ ਦੁੱਧ ਹੀ ਮਹੀਂ, ਦੁੱਧ ਹੀ ਮਹੀਂ ਨੇ ਬੜਾ ਕੱਢਿਆ ਸਟਾਰਟਿੰਗ ਦੇ ਹੀ, ਦੁੱਧ ਚੌਦਾਂ ਪੰਦਰਾਂ ਕਿਲੋ ਕਰ ਜਾਣਾ ਜੀ ਮਹੀਂ ਨੇ ਮੇਰੇ ਹਿਸਾਬ ਨਾਲ।
ਠਾ ਦੇ ਮੜਾ, ਠਾ ਦੇ ਜਵਾਕ। ਅੱਛਾ ਜੀ, ਠੀਕ ਜੀ। ਲਓ ਜੀ ਵੀਰ ਜੀ, ਚੈੱਕ ਕਰ ਸਕਦੇ ਜੀ, ਗਿੱਲਾ ਨਾੜੂ ਨਾੜੂ ਨਾਲ ਜੀ ਅਜੇ ਆ, ਕਰ ਲਓ ਚੈੱਕ ਤੁਸੀਂ।
ਹਾਂ ਹਾਂ, ਬਿਲਕੁਲ ਤਾਜੀ ਸੂਈ, ਗਿੱਲਾ ਨਾੜੂ ਨਾਲ। ਇੱਧਰ ਦੇਖੋ
ਠੀਕ ਜੀ।
ਵੀਰ ਜੀ, ਚੌਥਾ ਕੁ ਦਿਨ ਹੈ ਜੀ ਇਹ ਵੀਰ ਜੀ ਮੇਰੇ ਖਿਆਲ ਨਾਲ।
ਮੇਲ ਆ ਤੇ ਫੀਮੇਲ ਜੇ? ਮੇਲ ਹੀ ਆ, ਫੀਮੇਲ ਆ।
ਨਹੀਂ, ਫੀਮੇਲ ਜੇ, ਫੀਮੇਲ।
ਫੀਮੇਲ ਕਾਫ ਆ ਗਿਆ ਜੀ ਪਿੱਛੇ ਚੌਂਕ ਦਿਨਾਂ ਦਾ, ਤੇ ਗਿਆਰਾਂ ਤੋਂ ਬਾਰਾਂ ਲੀਟਰ ਬੋਲਾ ਤਿਆਰ,
ਹਾਂਜੀ, ਬਿਲਕੁਲ ਤਾਜੀ ਸੂਈ ਵੀਰ ਜੀ ਹੈ। ਹਾਂਜੀ, ਨਹੀਂ ਵੀਰ ਜੀ ਦਸ ਤੋਂ ਗਿਆਰਾਂ ਲੀਟਰ, ਗਿਆਰਾਂ ਲੀਟਰ ਹੋਊਗਾ, ਆਪਾਂ ਦਸ ਕਿਲੋ ਦੀ ਗਾਰੰਟੀ ਦੇ ਦਾਂਗੇ ਇਸ ਵਾਸਤੇ।
ਦਸ ਤੋਂ ਗਿਆਰਾਂ ਲੀਟਰ। ਕੱਦ ਵਜਣ ਵੀ ਚੰਗਾ ਹੈ ਮੈਂ ਤਾਂ।
ਪੂਰਾ ਪੂਰੇ ਫੁੱਲ ਵੱਡੇ ਕੱਦ ਵਜਣ ਵਾਲੀ ਵੀਰ ਜੀ।
ਖੋਲੋ ਵੀਰ ਜੀ, ਖੋਲ ਕੇ ਦਿਖਾਈਏ।
ਇੱਕ ਵੀਰ ਜੀ ਆਪਣੇ ਮਾੜੀ ਜੀ ਨਾ ਵੇਖੋ, ਕੋਈ ਵੀਰ ਭਰਾ ਮੁੜ ਕੇ ਨਾ ਕੋਈ ਆਖੇ ਖੁੱਡਾ ਖੁੱਡਾ ਬੈਠਾ ਮਾੜਾ ਜਿਹਾ, ਇਹਦੀ ਮਤਲਬ ਵੇਖੋ, ਮੰਨ ਲਓ ਵੀ ਕੋਈ ਗੱਲਬਾਤ ਨਹੀਂ ਹੁੰਦੀ ਇਹਦੇ ਨਿੱਕੀ।
ਖੁੱਡਾ ਬੈਠਾ ਮੜਾ ਜਾ। ਚਲੋ ਕੋਈ ਨਹੀਂ, ਚੈੱਕ ਕਰਾ ਦਿੰਦੇ ਆਪਾਂ। ਹਾਂ, ਓਏ ਇਹ ਤਾਂ ਚਲੋ ਜਮਾਂਦਰੂ ਮੰਨ ਲਓ ਕਿਸੇ ਵੇਲੇ ਨਿੱਕੇ ਹੁੰਦੇ ਜਵਾਕ ਦੇ ਡਿੱਗ ਡੁੱਗ ਕੇ ਟੁੱਟ ਜਾਂਦੀ ਹੱਡੀ।
ਹਾਂਜੀ ਹਾਂਜੀ, ਉਹ ਹੱਡੀ ਟੁੱਟੀ ਜੇ ਮਾੜੀ ਜੀ ਇਹ ਕੋਈ
ਠੀਕ ਹੈ। ਉਹ ਬਾਕੀ ਦੁੱਧ ਤੇ ਕੀ ਕਹਿੰਦੇ ਹੁੰਦੇ ਆ, ਸੇਵਾ ਦਾ ਤੇ ਕਰਤੂਤ ਦਾ ਹੁੰਦਾ।
ਸੇਵਾ ਦਾ ਸੇਵਾ ਦਾ। ਹਾਂਜੀ ਹਾਂਜੀ, ਬਾਕੀ ਥਣ ਲੇਵਾ ਵੇਖੋ ਤੁਸੀਂ, ਕਰਮ ਵਾਲੀਆਂ ਪੰਡਾਂ ਹੀ ਪਾਈਆਂ ਜੇ ਥੱਲੇ।
ਠੀਕ ਜੀ। ਲਓ ਜੀ ਵੀਰ ਜੀ, ਕਰਮ ਵਾਲੀ ਪੰਡਾਂ ਹੀ ਪਾਈ ਫਿਰਦੀ ਜੇ। ਸਾਰੇ ਪਸ਼ੂ ਲਗਭਗ ਵੀਰ ਦੇ ਕੋਲ ਚੰਗੇ ਨੇ। ਆਹ ਖੁੱਡਾ ਮੜਾ ਜਿਹਾ ਬੈਠਾ ਇੱਕ ਸਾਈਡ ਦਾ।
ਉਹ ਵੀਰ ਜੀ ਆਮ ਹੀ ਤੁਹਾਨੂੰ ਪਤਾ ਨਿੱਕੇ ਹੁੰਦੇ ਡੰਗਰ ਨੂੰ ਕਈ ਵਾਰ ਚਲੋ ਹੋ ਜਾਂਦਾ।
ਠੀਕ, ਕੱਦ ਵੀ ਚੰਗਾ ਤਗੜਾ ਤੇ ਨੀਲੀ ਰਾਵੀ ਦੇ ਵਿੱਚ ਆਉਂਦੀ, ਕਵਰ ਕਰਦੀ ਨਿਸ਼ਾਨੀਆਂ ਸਾਰੀਆਂ ਹੀ।
ਹਾਂਜੀ ਹਾਂਜੀ,
ਸਿੰਗ ਵੀ ਸੋਹਣਾ ਲੱਗਾ ਕਰਮ ਵਾਲੀ ਨੂੰ। ਬਾਕੀ ਥਣਾ ਦਾ ਸਾਈਜ਼ ਗਿਆ ਵੀ ਚੰਗਾ। ਤੇ ਮਗਰ ਇਹਦੇ ਫੀਮੇਲ ਕਾਫ ਆ।
ਆਰਡਰ ਕੁਆਲਿਟੀ ਦੇ ਵੀਰ ਜੀ ਬਹੁਤ ਹੀ, ਵੇਖਿਓ ਵੇਖਿਓ ਵੇਖੀ ਵੇਖਿਓ ਤਿਲਕਦੀ ਵੀ, ਇਹ ਤਿਲਕ
ਧਿਆਨ ਨਾਲ, ਧਿਆਨ ਨਾਲ ਵੀਰ ਜੀ, ਧਿਆਨ। ਲਗਭਗ ਤਿੰਨ ਤੋਂ ਚਾਰ ਦਿਨ ਦਾ ਮਗਰ ਕਾਫ ਆ ਇਹਦੇ, ਦਸ ਤੋਂ ਗਿਆਰਾਂ ਲੀਟਰ ਦੁੱਧ ਆ।
ਤਿਲਕਣ ਬਹੁਤ ਜ਼ਿਆਦਾ ਇਹਨੇ ਵੀਰ ਜੀ ਦੁੱਧ ਚੌਦਾਂ ਪੰਦਰਾਂ ਕਿਲੋ ਕਰ ਜਾਣਾ ਜੇ ਹਿਸਾਬ ਨਾਲ ਥਣ ਲੇਵਾ ਲੱਗਾ।
ਠੀਕ ਜੀ, ਠੀਕ, ਬਹੁਤ ਚੰਗਾ ਥਣ ਲੇਵਾ, ਥਣ ਵੀ ਬਹੁਤ ਸੋਹਣਾ ਲੱਗਾ ਮੈਂ ਇਹਨੂੰ।
ਇੱਧਰ ਦੇਖੋ। ਹਾਂਜੀ ਹਾਂਜੀ, ਬਿਲਕੁਲ ਐ ਪੀੜੀਆਂ ਦੇ ਪਾਵੇ ਵਾਂਗੂ।
ਚੌਵੇਂ ਇੱਕੋ ਜਿਹੇ ਥਣ ਲੱਗੇ ਆ ਤੇ ਸੇਮ ਹੀ ਗੈਪ। ਬਹੁਤ ਚੰਗੀ ਝੋਟੀ। ਤੇ ਇਹਦਾ ਰੇਟ ਵੀਰ ਜੀ, ਰੇਟ ਆਪਾਂ ਨਿੱਕਾ ਜਿਹਾ ਕਰਨਾ।
ਰੇਟ ਵੀਰ ਜੀ, ਰੇਟ ਆਪਾਂ ਅੱਗੇ ਕਹਿੰਦਾ ਆਲੂਆਂ ਦੇ ਭਾਅ ਕਰ ਦਨੇ।
ਠੀਕ ਜੀ।
ਤੇ ਇਹ ਵੀਰ ਜੀ ਮੰਗਣ ਨੂੰ ਆਪਾਂ ਇਹਨੂੰ ਇੱਕ ਦਸ ਦੀ ਵੇਚ ਸਕਦੇ ਆ, ਹੱਕ ਰਖਾਉਂਦੀ ਆ ਮਹੀਂ ਵੇਚਣ ਦਾ।
ਹਾਂਜੀ, ਠੀਕ ਜੀ।
ਤੇ ਆਪਾਂ ਇੱਕੋ ਹੀ ਗੱਲ ਕਰਨੀ ਆ, ਜਿਹ ਚੋਂ ਬਸ ਛੋੜ ਹੀ ਦੋ ਸੌ ਰੁਪਿਆ ਕਰਨੀ ਆ, ਕੋਈ ਵੀਰ ਭਰਾ ਮੁੜ ਕੇ ਘੱਟ ਵੱਧ ਵਾਲਾ ਫੋਨ ਨਾ ਲਾਵੇ।
ਅੱਛਾ ਜੀ,
ਪਚਾਨਵੇਂ ਹਜ਼ਾਰ ਦੀ ਹਾਂ ਨਾ, ਦੋ ਸੌ ਰੁਪਿਆ ਛੋੜ
ਠੀਕ ਹੈ। ਲਓ ਜੀ ਵੀਰ ਜੀ, ਪਚਾਨਵੇਂ ਹਜ਼ਾਰ ਦੀ ਝੋਟੀ, ਹਾਂ ਨਾ, ਨੀਲੀ ਰਾਵੀ ਨਸਲ,
ਵੀਰ ਜੀ। ਚੌਦਾਂ ਕਿਲੋ ਦੁੱਧ ਜਿੱਥੇ ਮਰਜ਼ੀ ਕੋਈ ਵੀਰ ਭਰਾ ਮੇਰੇ ਤੋਂ ਲਿਖਾ ਕੇ ਲੈ ਜੇ, ਚੌਦਾਂ ਕਿਲੋ ਇਹਨੇ ਦੇਣਾ ਹੀ ਦੇਣਾ ਹਰ ਹਾਲਤ 'ਚ।
ਚੌਦਾਂ ਕਿਲੋ ਦੁੱਧ। ਠੀਕ ਜੀ। ਮਗਰ ਤਿੰਨ ਕੁ ਦਿਨ ਦਾ ਕਾਫ ਆ, ਫੀਮੇਲ ਕਾਫ।
ਤਿੰਨ ਦਿਨ ਦੀ ਸੂਈ, ਬਿਲਕੁਲ ਤਾਜੀ।
ਠੀਕ ਜੀ।
ਹਾਂਜੀ,
ਲਓ ਜੀ ਵੀਰ ਜੀ, ਇਹ ਵੀ ਤੋਹਫਾ ਹੀ ਹੈ। ਤੇ ਆ ਜਾ ਹੁਣ ਇੱਧਰਲੇ ਪਾਸੇ ਨਗੀਨਾ ਹੈ ਤਾਂ ਸਾਰੇ ਨਗੀਨੇ ਵੈਸੇ।
ਦੋ ਹਾਂਜੀ, ਇਹ ਵੀਰ ਜੀ ਮੈਂ ਨਾ ਨਹੀਂ ਆ।
ਇਹ ਵੱਡਾ ਨਗੀਨਾ ਥੋੜਾ ਜਿਹਾ।
ਹਾਂਜੀ, ਉਹ ਆਪਣੀ ਘਰ ਵਾਲੀ ਮਹੀਂ ਵੀ ਆਪਾਂ ਵੀਹਾਂ ਬਾਈਆਂ ਕਿਲੋ ਵਾਲੀ ਤਿਆਰ ਕਰ, ਡਾਇਮੰਡ ਡਾਇਮੰਡ ਵੀ ਜੀ।
ਕੀ ਇਹਨੂੰ ਕਹਿ ਸਕਦੇ ਆ ਆਪਾਂ ਡਾਇਮੰਡ ਪੀਸ? ਠੀਕ ਜੀ, ਦੱਸਿਓ ਇਹਦੀ ਕੀ ਜਾਣਕਾਰੀ ਆ।
ਹਾਂਜੀ, ਇਹ ਵੀਰ ਜੀ ਦੁੱਧ ਦਾ ਡਰਾਮੀ ਦੇ ਹਿਸਾਬ ਨਾਲ ਅਜੇ ਪਰ ਕੱਚੀ ਆ ਝੋਟੀ, ਦਿਨ ਦਸ ਤੋਂ ਬਾਰਾਂ ਕੁ ਲੈਂਦੀ ਆ।
ਉਹ ਤਾਂ ਪਤਾ ਲੱਗਣੀ ਦਿਆ ਦੁੱਧ ਦਾ ਡਰਾਮਿਆਂ ਤੇ।
ਇਹ ਹਾਂਜੀ, ਇਹ ਵੀਰ ਜੀ ਪਹਿਲੇ ਸੂਏ ਹਰਿਆਣੇ ਉਧਰੋਂ ਆਈ ਸੀ, ਦੋਂਦੀ ਸੀ ਮੂੰਹੋਂ, ਦੋਂਦੀ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਵਾ।
ਅੱਛਾ ਜੀ,
ਐਰ ਕੀ ਘਰ ਵਾਲੇ ਬੰਦੇ ਕਹਿੰਦੇ ਆ ਵੀ ਸੋਲਾਂ ਸਤਾਰਾਂ ਦੀ ਉਮੀਦ ਆ ਇਹਦੇ ਕੋਲੋਂ।
ਠੀਕ ਜੀ।
ਤੇ ਦੰਦਾਂ 'ਚੋਂ ਹਜੇ ਵੀ ਮੇਰੇ ਖਿਆਲ ਨਾਲ ਛਿੱਗੀ ਦੀਆਂ ਵੀਰ ਜੀ ਜਵਾਨ ਕਰਨ ਦੀ ਆ।
ਤੇ ਹੁਣ ਦੰਦਾਂ ਚੋਂ ਜਵਾਨ ਆ? ਠੀਕ ਜੀ।
ਹਾਂਜੀ, ਬਿਲਕੁਲ ਪਲੂਨ ਝੋਟੀ ਆ।
ਬਹੁਤ ਹੀ ਵੱਡੀ ਝੋਟੀ ਵੀਰ ਜੀ, ਚੈੱਕ ਕਰਾਉਂਦੇ ਤੁਹਾਨੂੰ ਖੋਲ ਕੇ। ਖੋਲੋ ਵੀਰ ਜੀ। ਪਿੱਠ ਪੁੜੇ ਤੋਂ ਪਤਾ ਲੱਗਣ ਡਿਆ ਵੀ ਮੈਂ ਦੁੱਧ ਵਾਲੀ ਆ। ਦੂਜਾ ਸੂਆ ਸੂਣਾ ਇਹਨੇ ਕਰਮ ਵਾਲੀ ਨੇ, ਮੂੰਹੋਂ ਛੇ ਦੰਦ ਆ।
ਮੈਂ ਨਾ ਵੀਰ ਜੀ ਬੰਦੇ ਦੇ ਸਿਰ ਜਿੱਡੀ ਉੱਚੀ ਆ, ਵੇਖੋ ਜੀ।
ਤੇ ਤੇ ਕੱਦ ਦੀ ਗੱਲ ਕਰੀਏ ਤੇ ਕੱਦ ਵੀਰ ਹਰਪਾਲ ਤੋਂ ਵੀ ਤਾਣ ਮੂੰਹ ਚੁੱਕਣ ਦੀ ਸੁੱਖ ਨਾਲ।
ਹਾਂ, ਮੈਨੂੰ ਵਿਖਾਓ ਤੁਸੀਂ ਵੀਰ ਜੀ।
ਤੇ ਕਿੰਨਾ ਕੁ ਟਾਈਮ ਖੜਦੀ ਵੀਰ ਜੀ ਇਹ?
ਇਹਨੇ ਦਸ ਤੋਂ ਬਾਰਾਂ ਦਿਨ ਦੇ ਵਿੱਚ ਵਿੱਚ ਮੰਨ ਲਓ ਵੀ ਪੂਰਾ ਆਰਡਰ ਕੁਆਲਿਟੀ ਪੂਰੀ ਫੁੱਲ ਬਣਾ ਲੈਣੀ ਆ।
ਠੀਕ ਹੈ। ਲਓ ਜੀ ਵੀਰ ਜੀ, ਆਰਡਰ ਵੀ ਬਹੁਤ ਹੀ ਸੋਹਣਾ ਕਰਮ ਵਾਲੀ ਨੂੰ ਲੱਗਾ, ਚਵਾਈ ਵਾਲਾ ਥਣ ਲੱਗਾ ਐ ਪੂਰੇ ਗੈਪ ਦੇ ਉੱਤੇ। ਤੇ ਕੱਦ ਦੀ ਤੇ ਗੱਲ ਹੀ ਕਰੋ ਤੁਸੀਂ, ਬਹੁਤ ਹੀ ਵੱਡੀ ਝੋਟੀ।
ਤੇ ਬਾਡੀ ਲਾਈਨ ਦੀ ਬਹੁਤ ਜ਼ਿਆਦਾ ਵੱਡੀ ਆ ਝੋਟੀ ਵੀਰ ਜੀ। ਅਜੇ ਵੀਡੀਓ ਜਦੋਂ ਮੇਰੇ ਖਿਆਲ ਨਾਲ ਸ਼ਾਇਦ ਹੋ ਸਕਦਾ ਉੱਨੀ ਇੱਕੀ ਦਾ ਕੋਈ ਫਰਕ ਆਉਂਦਾ ਹੋਵੇ। ਕੋਈ ਵੀਰ ਕੋਈ ਵੀਰ ਭਰਾ ਇੱਥੇ ਲਾਗੇ ਕੋਲ ਆਣ ਕੇ ਵੇਖੇ ਤੇ ਬੰਦੇ ਦੇ ਸਿਰ ਨਾਲ ਉੱਚੀ ਆ
ਮੋੜ ਲਿਆਓ ਇੱਕ ਵਾਰੀ ਫੇਰ ਦਿਖਾਈਏ ਵੀਰ ਜੀ, ਇੱਧਰ ਮੋੜ ਕੇ ਲਿਆਓ, ਇੱਧਰ ਨੂੰ ਤੋਰਿਓ। ਖਲੋ ਵੀਰ ਜੀ, ਤੁਸੀਂ ਵੀ ਲਾਗੇ ਖਲੋ ਇੱਕ ਵਾਰੀ, ਚੈੱਕ ਕਰਾਓ ਖਲੋਗੇ। ਲਓ ਜੀ ਵੀਰ ਜੀ, ਕਰੋ ਚੈੱਕ ਝੋਟੀ ਦਾ ਕੱਦ, ਬਿਊਟੀ ਵੀ ਫੁੱਲ, ਕੱਦ ਵੀ ਫੁੱਲ ਤੇ ਵਜਨ ਵੀ ਫੁੱਲ। ਤੇ ਥੱਲਿਓਂ ਆਰਡਰ ਕੁਆਲਿਟੀ ਬਾ ਕਮਾਲ ਲੱਗੀ। ਮੋੜ ਲਿਆਓ ਵੀਰ ਜੀ, ਸ਼ਿੰਗਾਰ ਹੀ ਆ ਕੇ ਖੁਰਲੀ ਦਾ।
ਵੀਰ ਜੀ। ਸੋਲਾਂ ਸਤਾਰਾਂ ਕਿਲੋ ਦੁੱਧ ਹੱਸ ਕੇ ਦਊਗੀ ਝੋਟੀ, ਜਿੱਥੇ ਮਰਜ਼ੀ ਕੋਈ ਲਲਕਾਰ ਕੇ ਚੋਲੇ।
ਠੀਕ ਜੀ। ਬਾਕੀ ਹੱਕ ਰਖਾਉਂਦੀ ਫੁਲਕਾਰੀ ਦਾ, ਵੈਸੇ ਇਹ ਤੁਹਾਡੀ ਗਲਤੀ ਹੈ, ਤੁਸੀਂ ਪਾਈ ਨਹੀਂ ਹੈ।
ਫੁਲਕਾਰੀ ਦਾ ਨਹੀਂ, ਫੁਲਕਾਰੀ ਵਾਲੀ ਵੀਰ ਜੀ ਮੈਂ ਲਿਆਉਣੀ ਹੈਗੀ ਆ, ਅਜੇ ਤੱਕ ਮੈਂ ਫੁਲਕਾਰੀ ਪਾਈ ਨਹੀਂ ਕਿਸੇ ਵੀ ਮਹੀਂ ਤੇ, ਪਰ ਮੇਰੀ ਮੇਰੀ ਰੀਝ ਨਹੀਂ, ਇਹ ਤੋਂ ਵੀ ਵੱਡੀ ਲਿਆਵਾਂਗੇ ਕੋਈ ਫਿਰ।
ਨਹੀਂ, ਹੱਕ ਰਖਾਉਂਦੀ ਝੋਟੀ ਵੇ। ਹਾਂ ਹਾਂ, ਇਹਨੂੰ ਵੱਡੀ ਲੈ ਆਉਣੀ ਹੈ।
ਮੈਂ ਨਾ ਤੁਹਾਨੂੰ ਵਿਖਾਊਂਗਾ ਕਿਤੇ ਲਿਆ ਕੇ ਕੋਈ ਤੋਹਫਾ, ਉਦੋਂ ਫੁਲਕਾਰੀ ਪਾਵਾਂਗੇ ਆਪਾਂ।
ਠੀਕ, ਅੱਛਾ ਜੀ, ਠੀਕ ਜੀ। ਚਲੋ ਵੀਰ ਜੀ, ਡਿਟੇਲ ਤੇ ਇਹਦੀ ਤੁਸੀਂ ਜਾਣ ਲਈ, ਹੁਣ ਆਪਾਂ ਗੱਲ ਕਰਨੀ ਵੀਰ ਦੇ ਨਾਲ ਰੇਟ ਦੀ। ਤੇ ਕੀ ਰੇਟ ਰੱਖਣਾ ਵੀਰ ਇਹਦਾ?
ਇਹਦਾ ਵੀਰ ਜੀ ਰੇਟ ਤੇ ਵੇਚਣ ਨੂੰ ਮੰਨ ਲਓ ਵੀ ਇੱਕ ਸੱਠ ਦੀ ਵੀ ਆਪਾਂ ਮਹੀਂ ਵੇਚ ਸਕਦੇ ਹਾਂ, ਡੇਢ ਦੀ ਵੀ ਹੱਕ ਰਖਾਉਂਦੀ, ਜਦੋਂ ਜਿੰਨਾ ਮੰਗ ਲਈਏ ਮੰਨ ਲਓ ਵੀ ਇੰਨੇ ਕੁ ਪੈਸਿਆਂ ਤੋਂ ਹੱਕ ਰਖਾਉਂਦੀ ਆ ਝੋਟੀ।
ਮੈਨੂੰ ਤਾਂ ਐਂ ਲੱਗਦਾ ਵੀ ਤੁਸੀਂ ਦੋ ਹੀ ਕਰ ਦੇਣਾ ਤੇ ਝੋਟੀ ਵੇਖ ਕੇ।
ਨਹੀਂ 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 ਵੀਰ ਜੀ, ਬਿਲਕੁਲ ਜਾਇਜ਼ ਜੇ ਮਹਾਰਾਜ ਨੇ ਜਾਇਜ਼ ਵਾਲੇ ਆਲੂਆਂ ਦੇ ਭਾਅ।
ਹੈਂ, ਗੱਲ ਫਿਰ ਉੱਥੇ ਆ ਗਈ ਜਾਇਜ਼ ਵਾਲੇ ਕੰਮ ਤੇ। ਅੱਛਾ ਜੀ,
ਹਾਂਜੀ, ਇਹਦਾ ਵੀਰ ਜੀ ਮੰਗਣ ਨੂੰ ਜੋ ਮਰਜ਼ੀ ਮੰਗੀਏ, ਅੱਜ ਦੇ ਟਾਈਮ ਦੇ ਹਿਸਾਬ ਨਾਲ ਜਿਸ ਤਰ੍ਹਾਂ ਮੰਨ ਲਓ ਵੀ ਦਸ ਦਿਨ ਕੱਚੀ ਆ ਜੇ ਝੋਟੀ, ਸੂਈ ਸਵਾਈ ਡੇਢ ਦੀ ਵੇਚਾਂਗੇ, ਡੇਢ ਤੋਂ ਇੱਕ ਰੁਪਈਆ ਘੱਟ ਨਹੀਂ।
ਹਾਂਜੀ,
ਅੱਜ ਦੇ ਸਮੇਂ ਦੇ ਹਿਸਾਬ ਨਾਲ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਜੋ ਦੋ ਸੌ ਰੁਪਈਆ ਛੋੜ ਹੀ ਕਰਨੀ,
ਠੀਕ ਜੀ। ਲਓ ਜੀ ਵੀਰ ਜੀ, ਇੱਕ ਲੱਖ ਪੈਂਤੀ ਹਜ਼ਾਰ ਚੋਂ ਦੋ ਸੌ ਰੁਪਇਆ ਛੋਟ, ਕੋਈ ਘਾਟਾ ਨਹੀਂ ਝੋਟੀ ਦੇ ਵਿੱਚ।
ਦੋ ਸੌ ਰੁਪਈਆ ਛੋੜ ਕਰਨੀ। ਮੈਂ ਨਾ ਡੇਢ ਦੀ ਜਿੱਥੇ ਮਰਜ਼ੀ ਕੋਈ ਵੀਰ ਭਰਾ ਵੇਚ, ਡੇਢ ਦੀ ਜਿੱਥੇ ਮਰਜ਼ੀ ਖਿਲਾ।
ਜਿਹੜਾ ਲੈ ਗਿਆ ਨਜ਼ਾਰੇ ਲਊ, ਆਂਢ ਗੁਆਂਢ ਵੀ ਵੇਖਣਾ ਹੋਊਗਾ ਵੀ ਠੀਕ ਕੋਈ ਲਿਆਂਦਾ। ਕਿਉਂ ਵੀਰ ਜੀ, ਇਹੋ ਗੱਲ ਹੈ।
ਹਾਂਜੀ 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 ਹਾਂਜੀ
ਚੈੱਕ ਕਰੋ ਤੁਸੀਂ ਸਿੰਗ ਕੁਆਲਿਟੀ, ਬਹੁਤ ਹੀ ਸੋਹਣੀ ਬਰੀਕ ਜੀ ਬੂਥੀ ਆ, ਥਣਾ ਦਾ ਸਾਈਜ਼ ਗਏ ਬਹੁਤ ਚੰਗਾ ਜੀ।
ਜੀ। ਆਹ ਬਾਕੀ ਆਪਣੀ ਵੀਹ ਬਾਈ ਲੀਟਰ ਵਾਲੀ ਆਪਣੀ ਤਿਆਰ ਹੁੰਦੀ ਹੈ ਵੀਰ ਜੀ, ਤੇ ਕਰਮਾਂ ਵਾਲੀ ਇਹ ਵੀ ਪੰਡਾ ਪਾਈ ਆਉਂਦੀ ਥੱਲੇ।
ਠੀਕ ਜੀ। ਨਹੀਂ, ਇਹ ਤਾਂ ਬਹੁਤ ਹੀ ਵੱਡਾ ਨਗੀਨਾ ਤੇ ਨਹੀਂ, ਇਹਨੂੰ ਤਿਆਰ ਕਰੋ ਤੁਸੀਂ, ਆਪਾਂ ਇਹਨੂੰ ਫੁਲਕਾਰੀ ਪਾਵਾਂਗੇ ਮੇਰਾ ਇਰਾਦਾ।
ਇਹ ਦਵਾਂਗੇ ਹੁਣ ਤਿਆਰ ਕਰਕੇ ਇੱਥੇ, ਨਹੀਂ ਤਿਆਰ ਕਰ।
ਇਧਰ।
ਲਓ ਬਾ ਕਮਾਲ ਹੀ ਆਰਡਰ ਆ। ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਝੋਟੀ ਦਾ।
ਇਹ ਬਾਈ ਜੀ ਬਾਈ ਕਿਲੋ ਹੋ ਸਕਿਆ ਨਾ, ਮਹਾਰਾਜ ਨੇ ਸੁੱਖ ਰੱਖੀ, ਬਾਈ ਕਿਲੋ ਇੱਥੇ ਕਹਿੰਦੇ ਨਾ ਬਾਈ ਕਿਲੋ ਮੱਝਾਂ ਕਹਿੰਦੇ ਵੀਰ ਜੀ ਤੁਸੀਂ ਕਹਿ ਦਿੰਦੇ ਜੀ ਬਾਈ ਕਿਲੋ, ਬਾਈ ਕਿਲੋ ਦਿੰਦੀਆਂ ਨਹੀਂ ਮੱਝਾਂ।
ਅੱਛਾ
ਮੈਂ ਨਾ ਇੱਥੇ ਚੋ ਕੇ ਤੇ ਆਪਾਂ ਤਸੱਲੀ ਕਰਾ ਕੇ ਵੀਰ ਜੀ ਵੀਡੀਓ ਤੇ ਚੋ ਕੇ ਦਵਾਂਗੇ ਇਹਨੂੰ।
ਠੀਕ ਜੀ। ਨਹੀਂ ਕੋਈ ਨਹੀਂ, ਆਪਾਂ ਲਾਈਵ ਚਵਾਈ ਕਰਾਵਾਂਗੇ ਆਪਣੇ ਚੈਨਲ ਦੇ ਉੱਤੇ।
ਮੈਂ ਤੁਹਾਨੂੰ ਦੱਸਾਂ, ਮੈਂ ਵੀ ਚੋ ਕੇ ਦਵਾਂਗੇ ਆਪਾਂ ਬਾਈ ਕਿਲੋ ਦੇ ਕਰਮਾਂ।
ਤੇ ਹੋਰ ਕੋਈ ਬੇਨਤੀ ਵੀਰ ਜੀ?
ਬਸ ਵੀਰ ਜੀ, ਵੀਰ ਭਰਾ ਬਥੇਰੇ ਪਿਆਰ ਕਰਦੇ ਨੇ, ਉਹਨਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆਪਣੇ ਵੱਲੋਂ।
ਠੀਕ ਜੀ, ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਪੂਰੀ ਵੇਖਣ ਲਈ।